ਮਾਲ ਆ ਰਿਹਾ ਜੀ।
ਦੇਖੋ, ਮਾਹੌਲ ਤਾਂ ਜਿਹੜਾ ਮੰਡੀ ਦਾ ਉਹ ਤਾਂ ਬਹੁਤ ਵਧੀਆ ਹੈ, ਖੁਸ਼ਗਵਾਰ ਹੈ, ਪਰ ਜਿਹੜਾ ਝਾੜ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਘੱਟ ਹੋਣ ਕਰਕੇ ਜ਼ਿਮੀਂਦਾਰ ਦੇ ਚਿਹਰੇ ਤੇ ਬਹੁਤ ਨਿਰਾਸ਼ਾ ਐਤਕੀ। ਅੱਛਾ, ਉਹਦੇ ਨਾਲ ਇਹ ਆੜ੍ਹਤੀਏ ਤੇ ਵੀ ਨਿਰਾਸ਼ਾ ਹੈ। ਆੜ੍ਹਤੀਏ ਨੂੰ ਐਂ ਵੀ ਜਾਂ ਮਾਲ ਅੱਧਾ ਰਹਿ ਗਿਆ ਤਾਂ ਆੜ੍ਹਤ ਵੀ ਘੱਟ ਲੱਗਣੀ ਹੈ। ਗਾਹਾਂ ਮਜ਼ਦੂਰਾਂ ਤੇ ਵੀ ਨਿਰਾਸ਼ਾ ਹੈ, ਮਜ਼ਦੂਰਾਂ ਨੂੰ ਮਜ਼ਦੂਰੀ ਘੱਟ ਲੱਗਣੀ ਹੈ, ਕਿਉਂ ਜਾਂ ਮਾਲ ਅੱਧਾ ਆਉਣਾ। ਉਹਦੇ
ਕਿੰਨਾ ਕੁ ਘਾਟਾ ਪ੍ਰਧਾਨ ਜੀ?
ਨਿਕਾਲ ਜਿਹੜਾ ਹੈਗਾ ਪ੍ਰਤੀ ਏਕੜ 5 ਤੋਂ 7-8 ਕੁਇੰਟਲ ਤੱਕ ਘੱਟ ਹੈ।
ਠੀਕ ਹੈ, ਯਾਨੀ ਕਿ 3 3.5 ਕੁਇੰਟਲ ਨਿਕਲ।
3 3.5 ਕੁਇੰਟਲ ਹੈ। ਪਿੱਛੇ 5 ਕੁਇੰਟਲ ਪਲੱਸ ਸੀ ਇਹ ਬਾਸਮਤੀ, ਐਤਕੀ 3 ਕੁਇੰਟਲ 3.25 ਇੱਥੇ ਕੁ ਖੜੀ ਹੈ।
ਠੀਕ ਹੈ, ਰੇਟ ਕੀ ਲੱਗ ਰਿਹਾ ਨਾਭਾ ਮੰਡੀ ਦਾ?
ਰੇਟ ਹੈਗਾ 2800 ਤੋਂ ਲੈ ਕੇ 3200 ਤੱਕ ਦਾ ਭਾਅ ਹੈ ਆ, ਜਿਹੜਾ 2-3 ਦਿਨ ਦਾ ਭਾਅ ਹੈ ਅੱਜ। ਪਹਿਲਾਂ 3300 ਤੱਕ ਵੀ ਹੈਗਾ ਸੀ, ਹੁਣ ਥੋੜਾ ਜਿਹਾ 100 ਕੁ ਰੁਪਈਆ ਮੰਦਾ ਹੋਇਆ ਵਾ।
ਸਾਰੀਆਂ ਬਾਸਮਤੀ ਵੈਰਾਈਟੀਆਂ ਦਾ ਬਰਾਬਰ ਹੀ ਆ ਤਕਰੀਬਨ?
ਨਹੀਂ ਨਹੀਂ, ਅੱਡ ਅੱਡ ਕੁਆਲਿਟੀ। ਹਜੇ ਇਕੱਲੀ 1509 ਤੇ 1692 ਮਾੜੀ ਮੋਟੀ ਆਉਂਦੀ ਹੈ, ਇਹਦਾ ਦੋਹਾਂ ਦਾ ਸੇਮ ਜਿਹਾ ਰੇਟ ਹੈ। ਬਾਕੀ ਜਿਹੜੀਆਂ ਕੁਆਲਿਟੀਆਂ ਆਉਣਗੀਆਂ, ਉਹਨਾਂ ਦਾ ਆਉਣ ਤੇ ਪਤਾ ਲੱਗੂ ਵੀ ਕੀ ਭਾਅ ਨਿਕਲਦਾ।
ਠੀਕ ਆ, 1847 ਦਾ ਜ਼ਿਕਰ ਕਾਫੀ ਹੁੰਦਾ, 1847 ਦਾ ਕੀ ਰਹਿਣ ਵਾਲਾ?
ਅਜੇ 1847 ਇੱਥੇ ਮੰਡੀ 'ਚ ਕੋਈ ਢੇਰੀ ਆਈ ਨਹੀਂ। ਵੈਸੇ ਠੀਕ ਹੈ ਰਹੂ ਭਾਅ, ਕੋਈ ਮਾੜਾ ਨਹੀਂ ਰਹਿੰਦਾ।
ਠੀਕ ਹੈ, ਯਾਨੀ ਕਿ ਬਰਾਬਰ ਹੀ ਰਹੂ। ਵਧਣ ਦੇ ਅਸਾਰ ਨੇ ਕਿ ਇੱਥੇ ਜੇ ਖੜਨ ਦੇ ਅਸਾਰ ਨੇ, ਕੀ ਲੱਗਦਾ?
ਦੇਖੋ, ਇਹ ਸਰਕਾਰ ਦੀਆਂ ਪਾਲਿਸੀਆਂ ਨੇ ਜੀ। ਸਰਕਾਰ ਚੌਲਾਂ ਚੂਲਾਂ 'ਚ ਕੋਈ ਇਹਨਾਂ ਨੂੰ ਛੋਟ ਦੇ ਦੇਵੇ, ਮਿਲਰਾਂ ਨੂੰ ਵੱਧ ਵੀ ਸਕਦਾ ਹੈ। ਨਹੀਂ, ਇਹ ਆਏ ਸੀਜ਼ਨ ਸੈਂਟਰ ਸਰਕਾਰ ਸੀਜ਼ਨ ਵਕਤ ਆ ਕੇ ਇਹਨਾਂ ਦੀ ਘੰਡੀ ਮਰੋੜ ਦਿੰਦੀ ਹੈ, ਜ਼ਿਮੀਂਦਾਰ ਦਾ ਰੇਟ ਗਿਰ ਜਾਂਦਾ ਹੈ। ਉਦੋਂ ਬਾਅਦ ਫਿਰ ਇਹ ਸਹੂਲਤਾਂ ਦੇਣ ਲੱਗ ਜਾਂਦੇ ਨੇ।
ਮਾਲ ਕਿੰਨਾ ਕੁ ਆ ਰਿਹਾ ਹੁਣ ਤਕਰੀਬਨ ਨਾਭਾ ਮੰਡੀ?
ਨਾਭਾ ਮੰਡੀ 'ਚੋਂ ਰੋਜ਼ ਤਕਰੀਬਨ 20 ਤੋਂ 30 ਹਜ਼ਾਰ ਕੱਟਾ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸਟਾਰਟ ਹੋਏ ਨੂੰ ਮਾਲ ਆਉਂਦੇ?
4 ਤਰੀਕ ਤੋਂ ਮਾਲ ਤਕਰੀਬਨ ਆ ਰਿਹਾ।
ਠੀਕ ਹੈ ਜੀ।
ਹੁਣ ਜਿਹੜੀ ਪਹਿਲਾਂ ਥੋੜਾ ਸੀ, ਹੁਣ ਵਧੀਆ
ਫਿਲਹਾਲ ਬਾਸਮਤੀ ਆ ਰਹੀ ਹੈ?
ਫਿਲਹਾਲ ਬਾਸਮਤੀ।
ਅੱਛਾ, ਦੂਜੀ ਦੇ ਆਉਣ ਦੇ ਕਦੋਂ ਦੇ ਅਸਾਰ ਨੇ?
ਦੂਜੀ ਵੈਸੇ ਸਾਡੇ ਸਮਝ ਨਾਲ ਤਾਂ 1 ਤਰੀਕ ਤੋਂ ਹੀ ਆਉਣੀ ਹੈ, ਪਰ ਕੋਈ ਪਹਿਲਾਂ ਢੇਰੀ ਆ ਜੇ, ਕਹਿ ਨਹੀਂ ਸਕਦੇ।
ਪਰ ਜੇ ਪਹਿਲਾਂ ਆਉਂਦੀ ਆ ਤਾਂ 16 ਸਤੰਬਰ ਤੋਂ ਸਰਕਾਰ ਦੀਆਂ ਤਿਆਰੀਆਂ ਨੇ ਕਿ ਸ਼ੁਰੂਆਤ ਹੋ ਗਈ, ਤਾਂ ਖਰੀਦਦਾਰੀ ਹੋ ਜੂ ਸ਼ੁਰੂ?
ਖਰੀਦਦਾਰੀ ਤਾਂ ਸ਼ੁਰੂ ਹੈ ਜੀ, ਪਰ ਉਹ 17 ਮੋਚਰ ਚ ਮਾਲ ਆਵੇ ਤਾਂ ਹੀ ਹੈ ਨਾ।
ਠੀਕ ਹੈ।
17 ਮੋਚਰ ਹੀ ਲੈਣਾ ਨਾ ਸਰਕਾਰ ਨੇ, ਇਦੋਂ ਵੱਧ ਮਾਲ ਲੈਣਾ ਨਹੀਂ।
ਸਖਤਾਈ ਆ ਪੂਰੀ ਵੀ?
ਪੂਰੀ ਪੂਰੀ ਸਖਤਾਈ ਹੈ ਜੀ। ਸਰਕਾਰ ਵੱਲੋਂ ਸਾਨੂੰ ਪੂਰੀਆਂ ਹਦਾਇਤਾਂ ਨੇ ਵੀ 17 ਮੋਚਰ ਤੋਂ ਵੱਧ ਕੋਈ ਮਾਲ ਨਹੀਂ ਸਟਿਆਉਣਾ।
ਠੀਕ ਹੈ, ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਵੀ 17 ਤੋਂ ਸੁੱਕਾ ਕੀ ਬਣਾਉਣ?
ਮੈਂ ਕਿਸਾਨਾਂ ਨੂੰ ਬੇਨਤੀ ਕਰਦਾ ਆਪਦੇ ਵੱਲੋਂ ਵੀ, ਮੈਂ ਆਪ ਵੀ ਕਿਸਾਨ ਆ, ਵੀ ਇੱਥੇ ਮੰਡੀ 'ਚ ਆ ਕੇ ਖੱਜਲ ਖੁਆਰ ਹੋਣ ਨਾਲੋਂ ਖੇਤ 'ਚ ਉਹਨੂੰ 2 ਦਿਨ ਵੱਧ ਖੜਾ ਲਓ, 17 ਮੋਚਰ ਆਵੇ, ਤੁਸੀਂ ਆ ਕੇ ਪੱਖਾ ਲਵਾ ਕੇ ਨਾਲ ਦੀ ਨਾਲ ਭਰ ਕੇ ਘਰ ਨੂੰ ਵਾਪਸ ਹੋਵੋ, ਇੱਥੇ ਨਾ ਹੈਰਾਨ ਹੋਵੋ।
ਮਾਹੌਲ ਤਾਂ ਜੀ ਵਧੀਆ ਮੰਡੀਆਂ 'ਚ, ਪਰ ਜਿਹੜਾ ਮਾਲ ਆ ਰਿਹਾ, ਬਾਸਮਤੀ ਆ ਰਹੀ ਹੈ, ਇਹਦਾ ਨਿਕਾਲ ਬਹੁਤ ਘਟਣ ਕਰਕੇ ਜ਼ਿਮੀਂਦਾਰ ਨਾ ਖੁਸ਼।
ਠੀਕ ਹੈ।
ਆੜ੍ਹਤ ਵੀ ਬਹੁਤ ਲਾਸ ਹੈ, ਲੇਬਰ ਵੀ ਬਹੁਤ ਲਾਸ ਹੈ। 25% ਘੱਟੋ ਘੱਟ ਨਿਕਾਲ ਘਟ ਗਿਆ।
ਠੀਕ ਹੈ ਜੀ।
ਜਿਹੜਾ 25-30 ਹਜ਼ਾਰ ਰੁਪਏ ਕਿੱਲੇ ਦਾ ਲਾਸ ਹੈ ਜ਼ਿਮੀਂਦਾਰ ਨੂੰ, ਉਨੀ ਆੜ੍ਹਤੀਆਂ ਦਾ ਲੇਬਰ ਲਾਸ ਹੈ।
ਠੀਕ ਹੈ। ਠੀਕ ਹੈ, ਓਕੇ।
ਇਹ ਕੰਮ ਲਾਸ ਤੇ ਹੀ ਚੱਲ ਰਿਹਾ ਹੈ ਐਕਚੁਅਲੀ।
ਅੱਛਾ।
ਮੂਹਰੇ ਜਿਹੜੀ ਜੀਰੀ ਆਉਣੀ ਹੈ, ਉਹ ਵੀ 17% ਵਾਲੀ ਮੋਇਸਚਰ ਵਾਲੀ ਜੀਰੀ ਕਿਸੇ ਗੱਲ ਨਾਲ ਆਉਣੀ ਹੈ।
ਠੀਕ ਹੈ ਜੀ।
ਮੌਸਮ ਬਰਸਾਤ ਜ਼ਿਆਦਾ ਹੋਣ ਕਰਕੇ ਨੁਕਸਾਨ ਹੋਇਆ।
ਲੈਣੀ ਸਰਕਾਰੀ ਖਰੀਦ 17 ਮੋਇਸਚਰ ਤੋਂ ਹੀ ਹੋਣੀ ਹੈ ਜੀ?
ਸਰਕਾਰੀ 17 ਮੋਇਸਚਰ ਦੀ।
ਠੀਕ ਹੈ, ਮਤਲਬ ਸਖਤਾਈ ਹੈ।
ਇਹ ਵੱਧ ਜੇ ਗਵਰਨਮੈਂਟ ਕਰੂ ਨਾ ਕਰ ਸਕਦੀ ਹੈ।
ਠੀਕ ਹੈ ਜੀ।
ਜੇ ਕਿਸੇ ਨੇ ਕਰੀ ਤਾਂ ਗਾਂਹ ਸ਼ੈਲਰ ਨਹੀਂ ਲੈਣੀ। 17 ਵਾਲੀ ਉਹ ਸਾਰੀ ਗਵਰਨਮੈਂਟ ਦਾ ਪ੍ਰਸ਼ਾਸਨ ਵੀ ਕਹਿ ਰਹੇ ਵੀ 17% ਵਾਲਾ ਮਾਲ ਲਿਆਓ।
ਠੀਕ ਹੈ ਜੀ।
17 ਵਾਲਾ ਵੱਢੋ, 17 ਵਾਲਾ ਭਰੋ, 17 ਮੋਇਸਚਰ ਦੀ ਜਾ ਕੇ ਇਹਦਾ ਨਿਬੇੜਾ ਹੋਣਾ।
ਠੀਕ ਹੈ, ਤੇ ਰੇਟ ਕੀ ਲੱਗ ਰਿਹਾ ਜੀ ਇੱਥੇ?
ਰੇਟ ਤਾਂ ਅਜੇ ਤਾਂ ਕੋਈ ਆਈ ਨਹੀਂ ਜੀ, ਬਾਸਮਤੀ ਆਉਂਦੀ ਹੈ।
ਹਾਂ, ਬਾਸਮਤੀ ਕੀ ਚੱਲ ਰਿਹਾ?
ਇਹਦਾ ਰੇਟ 2700 ਤੋਂ 3200 ਤੱਕ ਰੇਟ।
ਠੀਕ ਹੈ ਜੀ, ਸਾਰੀਆਂ
ਰੇਟ ਤਕਰੀਬਨ ਪਹਿਲੇ ਸਾਲ ਨਾਲੋਂ ਕੁਝ ਠੀਕ।
ਅੱਛਾ ਜੀ, ਵੈਰਾਈਟੀ ਕਿਹੜੀ ਆ ਰਹੀ ਹੈ ਜ਼ਿਆਦਾ?
ਵੈਰਾਈਟੀ 1509, 1692।
ਠੀਕ ਹੈ ਜੀ, ਅੱਛਾ।
ਦੋ ਵੈਰਾਈਟੀਆਂ ਆ ਰਹੀਆਂ।
ਓਕੇ ਓਕੇ, ਠੀਕ ਹੈ। ਤੇ 1847 ਦਾ ਭਾਅ ਬਰਾਬਰ ਹੀ ਰਹਿਣ ਵਾਲਾ ਜਾਂ ਕੀ?
ਉਹ ਬਰਾਬਰ ਜੀ ਰਹਿੰਦਾ ਹੁੰਦਾ।
ਠੀਕ ਹੈ ਜੀ।
ਉਹਦਾ ਕੋਈ ਜ਼ਿਆਦਾ ਡਿਫਰੈਂਸ ਨਹੀਂ, 20, 30, 50 ਰੁਪਏ ਡਿਫਰੈਂਸ ਹੁੰਦਾ।
ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਪੂਰੀ ਸੁਕਾ ਕੇ ਲੈ ਕੇ ਆਉਣਾ?
ਜਿਹੜੀ ਬਾਸਮਤੀ ਹੈ ਜੀ, ਇਹ ਤਾਂ ਬਹੁਤੀ ਸੁੱਕੀ ਦਾ ਵੀ ਰੇਟ ਨਹੀਂ ਵਧੀਆ ਲੱਗਦਾ।
ਠੀਕ ਹੈ ਜੀ।
ਇਹਦਾ ਗੱਫ ਜੀ ਆਵੇ, ਉਹਦੀ ਰੇਟ ਸਟੀਮ ਵਧੀਆ ਬਣਦੀ ਹੈ ਚੌਲ।
ਠੀਕ ਹੈ, ਠੀਕ ਹੈ।
ਜਿਹੜੀ ਬਾਸਮਤੀ ਆਉਣੀ ਹੈ, ਇਹਦਾ ਤਾਂ ਕੋਈ ਸਟੈਂਡਰਡ ਰੇਟ ਹੈ ਹੀ ਨਹੀਂ ਵੀ ਸਟੈਂਡਰਡ ਮੋਇਸਚਰ ਨਹੀਂ ਹੈਗਾ।
ਠੀਕ ਹੈ ਜੀ।
ਮੋਇਸਚਰ ਵੀ ਵੱਧ ਘੱਟ ਆਉਂਦਾ, ਵੱਧ ਘੱਟ ਰੇਟ ਨਾਲ ਵਿਕ ਜਾਂਦੀ ਹੈ। ਜਿਹੜੀ ਗਵਰਨਮੈਂਟ ਕੁਆਲਿਟੀ ਹੈ, ਉਹਦਾ ਸਟੈਂਡਰਡ ਰੇਟ ਵੀ ਹੈ, ਗਵਰਨਮੈਂਟ ਦੇ MSP ਵੀ ਹੈ ਤੇ ਮੋਇਸਚਰ ਵੀ ਉਹਦਾ ਸਟੈਂਡਰਡ ਹੈ 17।
ਯਾਨੀ ਕਿ ਪਰਮਲ ਤਾਂ ਫਿਰ 17 ਹੀ ਲੈ ਕੇ ਆਉਣਾ।
ਪਰਮਲ 17, 17 ਵਾਲੀ ਵਿਕੂ, ਵੱਧ ਵਾਲੀ ਵਿਕਣੀ ਨਹੀਂ।
ਠੀਕ ਹੈ ਜੀ।
ਸਾਰੇ ਪ੍ਰਸ਼ਾਸਨ ਦਾ ਵੀ ਜ਼ੋਰ ਲੱਗਿਆ, ਸਾਡੇ ਨਾਲ ਮੀਟਿੰਗਾਂ ਹੁੰਦੀਆਂ ਨੇ ਵੀ 17 ਵਾਲੀ ਉਹ ਵਢਾਓ, 17 ਵਾਲੀ ਤੋਲੋ, 17 ਵਾਲੀ ਲਿਆਓ। 17 ਦੇ ਵੱਧ ਵਾਲੀ ਦਾ ਕੋਈ ਨਿਬੇੜਾ ਨਹੀਂ ਹੁੰਦਾ।
ਠੀਕ ਹੈ ਜੀ।